ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ ਪਰਾਲੀ ਦੇ ਪ੍ਰਬੰਧਨ ਦੀ ਲੜੀ ਦੇ ਤਹਿਤ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਜੀ ਅਗਾਂਹਵਧੂ ਕਿਸਾਨ ਸਰਦਾਰ ਹਰਦੀਪ ਸਿੰਘ ਪੁੱਤਰ ਹਰਲਾਭ ਸਿੰਘ, ਪਿੰਡ ਢਿੱਲਵਾਂ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ 2016 ਤੋਂ ਕਿਸਾਨ ਵੀਰ ਨੇ ਪਰਾਲੀ ਦਾ ਜਿਹੜਾ ਪ੍ਰਬੰਧਨ ਆ ਵਿੱਚ ਵਾਹ ਕੇ ਕੀਤਾ, ਤੇ ਇਹਨਾਂ ਦੇ ਤਜਰਬੇ ਕਿਵੇਂ ਰਹੇ ਉਸ ਬਾਬਤ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਹਰਦੀਪ ਜੀ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ।
ਹਰਦੀਪ ਜੀ, ਇਹ ਜਿਹੜਾ ਆਪਾਂ ਪਰਾਲੀ ਵਿੱਚ ਵਾਹ ਕੇ ਲਗਾਤਾਰ 2016 ਤੋਂ ਚੱਲ ਰਹੇ ਹਾਂ, ਕਿਵੇਂ ਰਿਹਾ ਤੁਹਾਡਾ ਹੁਣ ਤੱਕ ਦਾ ਤਜਰਬਾ?
ਸਰ ਜੀ, ਜਿਹੜਾ 2016 ਦੇ ਵਿੱਚ ਅਸੀਂ ਪਰਾਲੀ ਵਾਹੀ ਸੀ, ਉਸ ਟਾਈਮ ਇੱਕ ਮਲਚਰ ਨਹੀਂ ਆਇਆ ਸੀਗਾ।
ਹਾਂਜੀ।
ਤੇ ਉਸ ਸਮੇਂ ਲੱਗਦਾ ਸੀਗਾ ਵੀ ਇਹ ਤਾਂ ਪੰਗਾ ਪੈ ਗਿਆ, ਔਖਾ ਕੰਮ ਆ।
ਵੀ ਔਖਾ ਕੰਮ।
ਵੀ ਹੁਣ 2017 ਤੋਂ ਬਾਅਦ ਮਲਚਰ ਆ ਗਿਆ।
ਹਾਂਜੀ।
ਤੇ ਪਹਿਲਾਂ ਕਟਿੰਗ ਕਰਕੇ SMS ਵਾਲੀ ਮਸ਼ੀਨ ਨਾਲ, ਫਿਰ ਮਲਚਿੰਗ ਕਰਕੇ ਤੇ ਰੋਟਾਵੇਟਰ ਪਾ ਕੇ ਬਾਅਦ ਚ ਆਪਣਾ ਮਤਲਬ ਵੀ ਪਲਾਓ ਹੋ ਜਾਂਦਾ ਜੀ।
ਠੀਕ ਹੈ
ਤੇ ਉਹਦੇ ਨਾਲ ਖੇਤ ਦਾ ਜਿਹੜਾ ਲੈਵਲ ਆ ਕੁਆਲਿਟੀ ਦਾ, ਇੱਕ ਤਾਂ ਆਲੂ ਵਧੀਆ ਹੋ ਗਿਆ ਜੀ।
ਹਾਂਜੀ।
ਆਲੂ ਨੂੰ ਮਿੱਟੀ ਨਹੀਂ ਲੱਗਦੀ, ਖੇਤ ਦੇ ਵਿੱਚ ਪਾਣੀ ਨਹੀਂ ਖੜਦਾ।
ਝਾੜ ਕਿੰਨਾ ਕੁ ਵਧਿਆ, ਜੇ ਮੈਂ ਸਹੀ ਗੱਲ ਕਰਾਂ ਐਗਜ਼ੈਕਟਲੀ ਕਿੰਨਾ ਕੁ ਝਾੜ ਵਧ ਗਿਆ ਆਪਣਾ?
ਝਾੜ ਤਾਂ ਵੀਰ ਜੀ ਇਹ ਮੰਨ ਲਓ ਵੀ 5-4 ਕੁਇੰਟਲ ਵਧੀਆ ਹੀ ਆ।
ਵਧੀਆ ਠੀਕ ਹੈ ਜੀ।
ਵਧੀਆ ਹੀ ਆ। ਕੋ ਆਪਾਂ ਐਵੇਂ ਕਹੀਏ ਵੀ ਨਹੀਂ ਵਧਿਆ, ਵਧਿਆ, ਫਰਕ ਤਾਂ ਪਿਆ ਹੀ ਆ।
ਫਰਕ ਤਾਂ ਪਿਆ।
ਜਦੋਂ ਮਤਲਬ ਆਲੂ ਨੂੰ ਪਾਣੀ ਨਹੀਂ ਲੱਗਣਾ।
ਹਾਂਜੀ।
ਠੀਕ ਹੈ ਜੀ, ਆਲੂ ਖੁਸ਼ਕ ਰਹਿੰਦਾ ਤੇ ਸਿੱਲ ਨਾਲ ਆਲੂ ਵੈਸੇ ਹੀ ਵੱਧ ਜਾਂਦਾ, ਆਲੂ ਪੱਟ ਟਾਈਟ ਨਹੀਂ ਹੁੰਦੀ।
ਤੁਹਾਡਾ ਓਵਰ ਦੀ ਟਾਈਮ ਤੁਸੀਂ 2016 ਤੋਂ ਹੁਣ ਤੱਕ ਆਪਣਾ ਖਾਦਾਂ ਦਾ ਖਰਚਾ ਕਿੰਨਾ ਕੁ ਘਟਾਇਆ ਵਾ, ਜਿਹਦੇ 'ਚ DAP ਤੇ ਜੇ ਪੋਟਾਸ਼ ਦੀ ਗੱਲ ਕਰੀਏ?
2016 ਚ ਜੀ ਅਸੀਂ ਚਾਰ ਥੈਲੇ ਵੀ ਡਾਈ ਦੇ ਪਾ ਦਿੰਦੇ ਸੀਗੇ।
ਹਾਂਜੀ।
ਤੇ ਪੰਜ ਵੀ ਕਰ ਜਾਂਦੇ ਸੀਗੇ।
ਠੀਕ ਹੈ ਜੀ।
ਤੇ 17 ਤੋਂ ਬਾਅਦ ਅਸੀਂ ਤਿੰਨ ਥੈਲਿਆਂ ਤੋਂ ਡਾਈ ਨਹੀਂ ਕਦੇ ਵਧਾਇਆ।
ਤੇ ਪੋਟਾਸ਼ ਦਾ ਖਰਚਾ ਜੀ?
ਪੋਟਾਸ਼ ਬੰਦ ਕਰਤੀ 17 ਦੇ ਵਿੱਚੋਂ ਅਸੀਂ ਪੋਟਾਸ਼ ਬੰਦ ਕਰਤੀ।
ਯਾਨੀ ਜਿੰਨਾ ਕੁ ਤੇਲ ਵੱਧ ਲੱਗ ਰਿਹਾ।
ਹਾਂਜੀ, ਉਸ ਹਿਸਾਬ ਨਾਲ ਜੇ ਮਤਲਬ 2000 2000 ਦਾ, 2000, 2200 ਦਾ ਲਾ ਲਓ, 2500 ਦਾ ਲਾ ਲਓ।
ਖਾਦਾਂ ਦੇ ਖਰਚੇ। ਹਾਂਜੀ।
ਟਰੈਕਟਰ ਦੇ ਸਿਰ ਤੇ ਹੈ ਜੀ ਕਈ ਵਾਰ ਪੈਸੇ।
ਹਾਂਜੀ।
ਠੀਕ ਹੈ ਵੀ ਜੇ ਉਹ ਤੇਲ ਵੱਧ ਖਾਂਦਾ ਤਾਂ ਉਸ ਹਿਸਾਬ ਨਾਲ ਝਾੜ ਵੀ ਵਧਿਆ ਜੀ।
ਠੀਕ ਹੈ ਜੀ।
ਤੇ ਖਾਦ ਦਾ ਖਰਚਾ ਵੀ ਘਟਿਆ ਜੀ।
ਤੇ ਜਿਹੜੀ ਆਪਣੀ ਸਾਉਣੀ ਦੀ ਫਸਲ ਆ, ਉਹ ਤੇ ਕਿੰਨਾ ਇੰਪੈਕਟ ਪਿਆ ਯੀਲਡ ਤੇ?
ਇਹਦਾ ਇੰਪੈਕਟ ਇਹ ਹੈ ਜੀ ਵੀਰ ਜੀ ਵੀ ਜਿਹੜਾ ਪਲਾਓ ਹੋ ਗਿਆ, ਵੱਜ ਗਿਆ, ਸਾਲ ਭਰ ਲਈ ਖੇਤ ਦੇ ਵਿੱਚ ਪਾਣੀ ਦਾ ਮਤਲਬ ਖੜਨਾ ਨਾਮੁਮਕਿਨ ਹੋ ਜਾਂਦਾ ਜੀ।
ਯਾਨੀ ਉਹਦੀ ਪਾਣੀ ਸੋਖਣ ਦੀ ਸਮਰੱਥਾ ਵੱਧ ਜਾਂਦੀ ਹੈ।
ਸਮਰੱਥਾ ਵੱਧ ਜਾਂਦੀ।
ਠੀਕ ਹੈ ਜੀ। ਉਹਦੇ ਨਾਲ
ਉਹਦੇ ਨਾਲ ਝਾੜ ਫਰਕ ਰਹਿਣਾ ਹੀ ਆ, ਨਹੀਂ ਕਣਕ ਆ, ਮਤਲਬ ਤੁਸੀਂ ਇਹ ਦੇਖ ਲਓ ਵੀ ਉਹ ਜਾ ਕੇ ਉਹ ਪਾਣੀ 'ਚ ਖਰਾਬ ਹੋ ਜਾਂਦੀ ਆ।
ਹਾਂਜੀ, ਹਾਂਜੀ।
ਤੇ ਜੀਰੀ ਦੇ ਵਿੱਚ ਵੀ ਪਾਣੀ ਨਹੀਂ ਸੁੱਕਦਾ। ਠੀਕ ਆ, ਇਹਦੇ ਵਿੱਚ ਇੰਨਾ ਹੈਗਾ ਵੀ ਪਾਣੀ ਲਾਓ, ਠੀਕ ਰਹਿੰਦਾ।
ਤੇ ਇਸ ਤੋਂ ਬਿਨਾਂ ਤੁਸੀਂ ਇਹ ਵੀ ਦੇਖਿਆ ਹੋਵੇ ਵੀ ਜਿਹੜੇ ਖੇਤ ਨੇ ਆਪਣੇ, ਜਿਵੇਂ ਖੁਰਾਕੀ ਤੱਤ ਦੀ ਵੱਡੀ ਗਿਣਤੀ 'ਚ ਪੈ ਰਹੇ ਨੇ।
ਹਾਂਜੀ।
ਤੇ ਉਹਦੇ ਨਾਲ ਤੁਸੀਂ ਇਹਦਾ ਜੈਵਿਕ ਮਾਦਾ ਟੈਸਟ ਕਰਾਇਆ ਵੀ ਕਿੱਥੇ ਕੁ ਹੁਣ ਪਹੁੰਚਿਆ?
ਨਹੀਂ, ਜੈਵਿਕ ਮਾਦਾ ਨਹੀਂ ਟੈਸਟ ਕਰਾਇਆ।
ਅੱਛਾ।
ਯਾਨੀ ਕਿ ਖੇਤ ਦੇ ਵਿੱਚ ਸੁਧਾਰ ਜ਼ਰੂਰ ਲੱਗਦਾ ਵੀ ਜਿਵੇਂ ਮਤਲਬ ਵੀ ਅੱਗੇ ਜ਼ਿਆਦਾ ਰੇਹਾਂ ਸਪਰੇਹਾਂ ਤੇ ਜ਼ਿਆਦਾ ਖਰਚਾ ਰਹਿੰਦਾ ਸੀਗਾ।
ਠੀਕ ਹੈ ਜੀ।
ਤੇ ਉਹਦੇ ਹਿਸਾਬ ਨਾਲ ਲੱਗਦਾ ਵੀ ਠੀਕ ਆ, ਵੀ ਮਤਲਬ ਕੋਈ ਬਾਹਲਾ ਇੰਨਾ
ਆਲੂ ਵਾਲੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਕੀ ਸੁਨੇਹਾ ਦਵੋਗੇ ਵੀ?
ਮੈਂ ਆਲੂ ਵਾਲਿਆਂ ਨੂੰ ਤਾਂ ਵੀਰ ਜੀ ਖਾਸ ਕਰਕੇ ਇਹੀ ਦਊਂਗਾ ਸੁਨੇਹਾ ਵੀ ਪਰਾਲੀ ਨਾ ਚੁਕਾਓ।
ਹਾਂਜੀ।
ਪਰਾਲੀ ਚੁਕਾਉਣ ਨਾਲ ਆਲੂਆਂ ਦੀ ਕੁਆਲਿਟੀ ਵੀ ਡਾਊਨ ਹੁੰਦੀ ਹੈ।
ਜੀ।
ਤੇ ਜੇ ਉਧਰ ਤੇਲ ਬਚਦਾ ਤਾਂ ਮਤਲਬ ਖੇਤ ਦੀ ਵੀ ਸਿਹਤ ਖਰਾਬ ਹੁੰਦੀ।
ਠੀਕ ਹੈ ਜੀ।
ਜੇ ਪਰਾਲੀ ਵਿੱਚ ਪਊਗੀ ਤਾਂ ਖੇਤ ਦੀ ਸਿਹਤ ਬਣੂਗੀ।
ਠੀਕ।
ਖੁਰਾਕ ਰਿਓ ਘਟ ਜੂਗਾ।
ਧੰਨਵਾਦ ਜੀ।
ਧੰਨਵਾਦ।